ਗਾਇਬ ਹੋ ਗਈ।
ਜ਼ੋਰਦਾਰ ਖੁਦਾ ਦੀ ਤਾਰੀਫ ਕਰਾਂਗੇ। ਹਾਲੇਲੂਇਆ।
ਪਾਸਟਰ ਜੀ ਨੇ ਮੈਨੂੰ ਪ੍ਰੇਅਰ ਵਾਲਾ ਓਇਲ ਭੇਜਿਆ ਡਾਕ ਰਾਹੀਂ। ਮੈਂ ਬਹੁਤ ਬਹੁਤ ਇਹਨਾਂ ਦਾ ਸ਼ੁਕਰ ਕਰਦਾ, ਧੰਨਵਾਦ ਕਰਦਾ ਇਹਨਾਂ ਦਾ ਔਰ ਸਾਰੀ ਕਲੀਸਿਆ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਲਈ ਪ੍ਰਾਰਥਨਾ ਕੀਤੀਆਂ ਔਰ ਪ੍ਰਭੂ ਯਿਸੂ ਮਸੀਹ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਇਸ ਰੋਗ ਤੋਂ ਸ਼ਿਫਾ ਦਿੱਤੀ ਹੈ।
ਜ਼ੋਰਦਾਰ ਖੁਦਾ ਦੀ ਤਾਰੀਫ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਇਹਨਾਂ ਦਾ ਨਾਮ ਦੇਸਰਾਜ ਜੀ ਆ ਔਰ ਇਹਨਾਂ ਦਾ ਪਿੰਡ ਜਿਹੜਾ ਵਾ ਕੋਟਰ ਯਾਦਾ। ਹੋਇਆ ਕੀ ਸੀ ਇਹਨਾਂ ਦੇ, ਮਤਲਬ ਕਿਸ ਸਾਈਡ ਦੇ ਉੱਤੇ ਦਰਦ ਹੁੰਦੀ ਸੀ ਤੁਹਾਡੇ? ਇਸ ਸਾਈਡ ਦੇ ਉੱਤੇ ਦਰਦ ਹੁੰਦੀ ਸੀ ਇਹਨਾਂ ਦੇ। ਔਰ ਦਰਦ ਤੋਂ ਪਹਿਲਾਂ ਤੁਸੀਂ ਅਲਟਰਾਸਾਊਂਡ ਕਰਵਾਇਆ ਸੀ?
ਕਰਵਾਇਆ ਸੀ।
ਤਾਂ ਕੀ ਡਾਕਟਰ ਨੇ ਕਿੰਨੇ ਐਮਐਮ ਦੀ ਪੱਥਰੀ ਦੱਸੀ ਸੀ?
5 ਐਮਐਮ ਦੀ।
ਕਿੰਨੇ ਐਮਐਮ ਦੀ? 5 ਐਮਐਮ ਦੀ। ਸੁਣੀਏ, ਤੁਸੀਂ ਡਿਊਟੀ ਕਿਹੜੀ ਜਗ੍ਹਾ ਤੇ ਕਰ ਰਹੇ ਹੋ?
मैं ड्यूटी बम्बे एयरपोर्ट में कर रहा हूँ।
ਬੰਬੇ ਏਅਰਪੋਰਟ ਦੇ ਉੱਤੇ ਡਿਊਟੀ ਕਰ ਰਹੇ ਆ। ਘੱਟ ਤੋਂ ਘੱਟ ਇੱਥੋਂ ਪੰਜਾਬ ਦੇ ਵਿੱਚੋਂ ਕਿੰਨੇ ਦਿਨਾਂ ਦਾ ਸਫ਼ਰ ਹੈ ਜੀ?
3 ਦਿਨ ਦਾ ਜੀ।
ਟ੍ਰੇਨ ਦੇ ਉੱਤੇ?
ਹਾਂ, 3 ਦਿਨ।
ਟ੍ਰੇਨ ਦੇ ਉੱਤੇ 3 ਦਿਨਾਂ ਦਾ ਸਫ਼ਰ ਆ। ਔਰ 3 ਦਿਨਾਂ ਦੇ ਸਫ਼ਰ ਤੋਂ ਬਾਅਦ ਜਦੋਂ ਇਹ ਜਗ੍ਹਾ ਤੋਂ ਇੱਥੋਂ ਗਏ, ਪ੍ਰਾਰਥਨਾ ਵੀ ਕਰਵਾ ਕੇ ਗਏ, ਬਾਅਦ ਦੇ ਵਿੱਚ ਇਹਨਾਂ ਦੱਸਿਆ ਕਿ ਮੇਰੀ ਦਰਦ ਜਿਹੜੀ ਆ ਦਿਨ ਪ੍ਰਤੀ ਦਿਨ ਜਿਹੜੀ ਆ ਉਹ ਵੱਧਦੀ ਜਾ ਰਹੀ ਆ। ਤਾਂ ਪਰਿਵਾਰ ਵੀ ਬੜਾ ਪ੍ਰੋਬਲਮ ਦੇ ਵਿੱਚ ਸੀ, ਮੁਸ਼ਕਲ ਦੇ ਵਿੱਚ ਸੀ ਕਿ ਕੀ ਕਰੀਏ ਹੁਣ, ਇੰਨੀ ਦੂਰ ਜਿਹੜਾ ਵਾ ਕਿਸ ਤਰ੍ਹਾਂ ਅਸੀਂ ਜਾ ਕੇ ਇਹ ਚੀਜ਼ ਨੂੰ ਕਰ ਪਾਈਏ। ਜਦੋਂ ਇਹਨਾਂ ਨੇ ਕਈ ਸਾਲਾਂ ਤੋਂ ਪ੍ਰਭੂ ਦੇ ਦਾਸ ਦੇ ਨਾਲ ਜੁੜੇ ਹੋਏ, ਇਸ ਭਵਨ ਦੇ ਨਾਲ ਜੁੜੇ ਹੋਏ ਆ, ਰੈਗੂਲਰ ਦੁਆ ਪ੍ਰਾਰਥਨਾ ਦੇ ਵਿੱਚ ਬਣੇ ਰਹਿੰਦੇ ਨੇ, ਬਾਈਬਲ ਪੜ੍ਹਦੇ, ਵਚਨ ਪੜ੍ਹਦੇ ਔਰ ਖੁਦਾ ਦਾ ਸ਼ੁਕਰ ਕਰਦੇ ਆਪਣੀ ਡਿਊਟੀ ਦੇ ਨਾਲ ਨਾਲ। ਇਹਨਾਂ ਨੇ ਦੱਸਿਆ ਕਿ ਮੇਰੀ ਦਰਦ ਜਿਹੜੀ ਆ ਵੱਸੋਂ ਕੀ ਹੈਗੀ ਆ, ਬਾਹਰ ਹੈਗੀ ਆ, ਮੇਰੇ ਕੋਲ ਜਰੀ ਨਹੀਂ ਜਾ ਰਹੀ ਦਰਦ।
ਮੈਂ ਜਿਸ ਟਾਈਮ ਵੀ ਮੇਰਾ ਦਰਦ ਹੁੰਦੀ ਸੀ, ਮੈਂ ਪਾਸਟਰ ਜੀ ਨੂੰ ਜਦੋਂ ਮੇਰਾ ਮੌਕਾ ਲੱਗਣਾ ਮੈਂ ਫੋਨ ਕਰਨਾ ਵੀ ਪਾਸਟਰ ਜੀ, ਬਹੁਤ ਕੰਮ ਖਰਾਬ ਹੋ ਗਿਆ, ਲੱਗਦਾ ਵੀ ਆਪਰੇਸ਼ਨ ਹੋਏਗਾ ਹੀ।
ਹਾਂ, ਲੱਗਦਾ ਵਾ ਕੀ ਹੋਵੇਗਾ। ਇਹਨਾਂ ਨੇ ਆਪਣਾ ਵਿਸ਼ਵਾਸ ਜਿਹੜਾ ਸੀ, ਕਿਉਂਕਿ ਜਦੋਂ ਬੰਦਾ ਜ਼ਿਆਦਾ ਮੁਸ਼ਕਲ ਦੇ ਵਿੱਚ ਹੁੰਦਾ ਵਾ, ਜ਼ਿਆਦਾ ਉਹਦੀ ਕੰਡੀਸ਼ਨ ਖਰਾਬ ਹੁੰਦੀ ਆ, ਫਿਰ ਉਹ ਹਾਰ ਕੇ ਕਹਿੰਦਾ ਵੀ ਨਹੀਂ, ਹੁਣ ਮੇਰੇ ਵੱਸੋਂ ਬਾਹਰ ਆ, ਮੈਂ ਕੀ ਕਰਨਾ, ਆਪਰੇਟ ਕਰਾ ਦੇਣਾ। ਅੱਛਾ, ਪਰਿਵਾਰ ਕੀ ਕਹਿ ਰਿਹਾ ਸੀ ਤੁਹਾਡੇ?
ਪਰਿਵਾਰ ਕਹਿੰਦੇ ਵੀ ਉੱਥੇ ਆਪਰੇਸ਼ਨ ਕਰਾ ਲਾ, ਜੇ ਜ਼ਿਆਦਾ ਦਰਦ ਹੁੰਦੀ ਆਪਰੇਸ਼ਨ ਕਰਾ ਲਾ ਉੱਥੇ ਹੀ।
ਅੱਛਾ, ਪੱਥਰੀ ਦਾ ਇਸ ਤਰ੍ਹਾਂ ਕਰੋ ਕਿ ਮਤਲਬ ਤੁਸੀਂ ਕੀ ਕਰੋ, ਆਪਰੇਟ ਕਰਵਾ ਦਿਓ।
ਕਰਵਾ ਦਿਓ।
ਹਾਲੇਲੂਇਆ।
ਮੈਂ ਨਹੀਂ, ਇਹ ਕੰਮ ਨਹੀਂ ਕਰਨਾ।
ਇਹਨਾਂ ਨੂੰ ਮੈਂ ਵਰਡ ਦਿੱਤੇ ਕਿ ਥੋੜਾ ਸਮਾਂ ਵੇਟ ਕਰੋ, ਔਰ ਮੈਂ ਨਹੀਂ ਇਹਨਾਂ ਨੂੰ ਦੱਸਿਆ ਕਿ ਤੁਹਾਡੇ ਵਾਸਤੇ ਆਇਲ ਭੇਜਣ ਲੱਗੇ ਹਾਂ। ਇੱਕ ਦਿਨ ਪ੍ਰਭੂ ਨੇ ਮੇਰੇ ਮਨ ਦੇ ਵਿੱਚ, ਜਦੋਂ ਇਹਨਾਂ ਨੇ ਮੇਰੇ ਕੋਲੋਂ ਪ੍ਰਾਰਥਨਾ ਕਰਵਾਈ, ਫਟ ਮੇਰੇ ਅੰਦਰ ਪਵਿੱਤਰ ਆਤਮਾ ਨੇ ਇਹ ਗੱਲ ਪਾਈ ਕਿ ਇਹਨਾਂ ਦੇ ਵਾਸਤੇ ਕੀ ਭੇਜਿਆ ਜਾਵੇ, ਆਇਲ ਭੇਜਿਆ ਜਾਵੇ।
ਜਦੋਂ ਮੈਂ ਮਜੀਠੇ ਦੇ ਵਿੱਚ ਜਿਹੜਾ ਵਾ ਪੁੱਛਿਆ ਡਾਕ ਘਰ ਦੇ ਵਿੱਚ ਜਾ ਕੇ, ਮੈਂ ਕਿਹਾ ਵੀ ਆਹ ਸਮਾਨ ਮੈਂ ਕਿਸੇ ਵਿਅਕਤੀ ਨੂੰ ਪਹੁੰਚਾਉਣਾ ਤੇ ਆਹ ਵਾਲਾ, ਇਹਨਾਂ ਨੂੰ ਮੈਂ ਕਿਹਾ ਐਡਰੈਸ ਸੈਂਡ ਆਪਣਾ ਕਰੋ, ਬੰਬੇ ਦਾ ਐਡਰੈਸ ਜਿਹੜਾ ਵਾ ਤੁਸੀਂ ਸੈਂਡ ਕਰੋ ਫੋਨ ਦੇ ਉੱਤੇ। ਇਹਨਾਂ ਨੇ ਐਡਰੈਸ ਜਿਹੜਾ ਫਟਾਫਟ ਸੈਂਡ ਕੀਤਾ। ਉਸ ਤੋਂ ਬਾਅਦ ਰੈਗੂਲਰ 2-3 ਦਿਨ ਪ੍ਰੇਅਰ ਕਰਨ ਤੋਂ ਬਾਅਦ ਮੈਂ ਫਿਰ ਆਇਲ ਇਹਨਾਂ ਨੂੰ ਭੇਜਿਆ ਡਾਕ ਦੇ ਰਾਹੀਂ ਬੰਬੇ। ਗਵਾਹ ਨੇ ਦੱਸੀ ਕਿਸ ਤਰ੍ਹਾਂ ਤੁਹਾਡੇ ਕੋਲ ਕਿੰਨੇ ਦਿਨਾਂ ਬਾਅਦ ਉਹ ਆਇਲ ਜਿਹੜਾ ਤੁਹਾਨੂੰ ਪ੍ਰਾਪਤ ਹੋਇਆ?
ਮੈਨੂੰ 5 ਦਿਨਾਂ ਬਾਅਦ ਮਿਲਿਆ ਆਇਲ।
ਇੱਥੋਂ ਜਦੋਂ ਭੇਜਿਆ ਤੇ ਇਹਨਾਂ ਨੂੰ 5 ਦਿਨ ਬਾਅਦ ਜਿਹੜਾ ਵਾ ਘੱਟ ਤੋਂ ਘੱਟ ਵੀ 13-14 ਸ਼ੀਸ਼ੀਆਂ ਜਿਹੜੀਆਂ ਸੀ ਆਇਲ ਦੀਆਂ ਇਹਨਾਂ ਨੂੰ ਡਾਕ ਰਾਹੀਂ ਭੇਜਿਆ। ਮੈਂ ਕਿਹਾ ਵੀ ਤੁਸੀਂ ਪੈਸੇ ਦੱਸੋ ਕਿੰਨੇ ਤੇ ਪਹੁੰਚਣਾ ਚਾਹੀਦਾ ਵਾ। ਹਾਲੇਲੂਇਆ। ਉਹ ਕਹਿੰਦੇ ਕੋਈ ਗੱਲ ਨਹੀਂ, ਪੈਸੇ 40-50 ਰੁਪਏ ਉਹਨਾਂ ਨੇ ਲਏ। ਤੋ ਸੱਚਮੁੱਚ ਇਹਨਾਂ ਦੇ ਕੋਲੋਂ ਜਦੋਂ 5 ਦਿਨਾਂ ਦੇ ਬਾਅਦ ਪਹੁੰਚਿਆ, ਇਹਨਾਂ ਨੂੰ ਫੇਰ ਕਾਲ ਗਈ ਕਿ ਤੁਸੀਂ ਰੈਗੂਲਰ ਜਿੱਥੇ ਤੁਹਾਡੇ ਦਰਦ ਹੁੰਦੀ ਆ ਲਗਾ ਕੇ ਕਹਿਣਾ, ਯਿਸੂ ਤੇਰੇ ਕੋੜੇ ਖਾਣ ਦੇ ਦੁਆਰਾ ਮੈਂ ਚੰਗਾ ਹੋ ਗਿਆ ਵਾਂ।
ਗਿਆ ਹਾਂ।
ਮੈਂ ਇਹਨਾਂ ਨੂੰ ਦੋ ਵਰਡ ਦਿੱਤੇ, ਬਸ ਇਹ ਡੇ ਨਾਈਟ ਤੁਸੀਂ ਪ੍ਰੇਅਰ ਕਰਨੀ, ਯਿਸੂ ਤੇਰੇ ਕੋੜੇ ਖਾਣ ਦੇ ਦੁਆਰਾ ਮੈਂ ਚੰਗਾ ਹੋ ਚੁੱਕਾ ਵਾਂ, ਨਰੋਇਆ ਹੋ ਚੁੱਕਾ ਵਾਂ, ਮੇਰੀ ਬਿਮਾਰੀ ਤੋਂ ਤੂੰ ਮੈਨੂੰ ਚੰਗਾ ਕਰ ਦਿੱਤਾ ਵਾ। ਔਰ ਸੱਚਮੁੱਚ ਜਦੋਂ ਇਹਨਾਂ ਨੇ ਆਇਲ ਨੂੰ ਰਿਸੀਵ ਕੀਤਾ, ਲਗਾਉਣਾ ਸ਼ੁਰੂ ਕੀਤਾ, ਤੇ ਪਰਮੇਸ਼ਵਰ ਨੇ ਇਹਨਾਂ ਦੀ ਲਾਈਫ ਦੇ ਵਿੱਚ ਉਹ ਕੰਮ ਕੀਤਾ ਵਾ ਜਿਹੜਾ ਸਾਡੀਆਂ ਸੋਚਾਂ ਤੋਂ ਕੀ ਹੈਗਾ ਵਾ?
ਪਰੇ ਹੈ।
ਬਾਹਰ ਆ। ਕਿੰਨੇ ਐਮਐਮ ਦੀ ਪੱਥਰੀ ਸੀ?
5 mm ਦੀ।
5 mm ਦੀ ਪੱਥਰੀ ਜਿਹੜੀ ਆ, ਉਹਦੀ ਦਰਦ ਇਹਨਾਂ ਕੋਲ ਜਰੀ ਨਹੀਂ ਸੀ ਜਾ ਰਹੀ। ਪਰ ਜਦੋਂ ਆਇਲ ਰੈਗੂਲਰ ਲਗਾਉਂਦੇ ਰਹੇ, ਲਗਾਉਂਦੇ ਰਹੇ, ਔਰ ਪਰਮੇਸ਼ਵਰ ਨੇ ਇਹਨਾਂ ਦੇ ਜੀਵਨ ਨੂੰ ਕੀ ਕੀਤਾ? ਬਲੈਸ ਕੀਤਾ ਵਾ।
ਮੈਨੂੰ ਮੁੜ ਕੇ ਦਰਦ ਨਹੀਂ ਹੋਈ, ਮੈਨੂੰ ਪਤਾ ਨਹੀਂ ਲੱਗਾ ਵੀ ਕਦੋਂ ਨਿਕਲ ਗਈ ਹੈ।
ਇਹ ਇਹਨਾਂ ਨੇ ਫੋਨ ਦੇ ਵਿੱਚ ਦੱਸਿਆ ਕਿ ਮੈਨੂੰ, ਤੇ ਮੈਂ ਇਹਨਾਂ ਨੂੰ ਪੁੱਛਦਾ ਰਿਹਾ, ਮੈਂ ਕਿਹਾ ਕਿਸ ਤਰ੍ਹਾਂ ਦਰਦ? ਕਹਿੰਦੇ ਹੁਣ ਮੈਨੂੰ ਦਰਦ ਹੋਈ ਨਹੀਂ ਆ। ਅਲਟਰਾਸਾਊਂਡ ਲਿਆਂਦਾ ਤੁਸੀਂ?
ਅਲਟਰਾਸਾਊਂਡ ਮੁਸ਼ਕਿਲ ਹੈ।
ਅੱਛਾ, ਫੋਟੋ ਇਹਨਾਂ ਦੇ ਕੋਲ ਹੈਗੀ ਆ, ਉਹ ਟੈਸਟਮਨੀ ਦੇ ਵਿੱਚ ਅਸੀਂ ਪਾ ਦਾਂਗੇ ਜਦੋਂ ਇਹ ਲਾਈਵ ਟੈਸਟਮਨੀ ਲੋਕਾਂ ਦੇ ਵਿੱਚ ਪਹੁੰਚੇਗੀ ਫੇਸਬੁੱਕ ਦੇ ਉੱਤੇ। ਔਰ ਆਲਰੇਡੀ YouTube ਦੇ ਉੱਤੇ ਕਈ ਲੋਕਾਂ ਨੂੰ ਰਸੌਲੀਆਂ, ਪੱਥਰੀਆਂ, ਕਈ ਤਰ੍ਹਾਂ ਦੇ ਉਹਨਾਂ ਦੇ ਘਰਾਂ ਦੀਆਂ ਟੈਸਟਮਨੀਆਂ, ਕਈ ਵੀਜ਼ੇ ਦੀਆਂ ਟੈਸਟਮਨੀਆਂ ਪਈਆਂ ਹੋਈਆਂ YouTube ਦੇ ਉੱਤੇ। ਅੱਜ ਸ਼ਾਮ ਤੱਕ ਇਹ ਗਵਾਹੀ ਤੁਹਾਨੂੰ ਸੁਣਨ ਦੇ ਵਾਸਤੇ ਮਿਲੇਗੀ। ਸਭ ਹੱਥ ਉਠਾ ਕੇ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਹੁਣ ਤੁਸੀਂ ਫੇਰ ਆ ਕੇ ਟੈਸਟ ਕਰਵਾਇਆ?
ਮੈਂ ਕਰਵਾਇਆ, ਮੈਂ ਦਸੰਬਰ ਦੀ 19 ਤਰੀਕ ਨੂੰ ਟੈਸਟ ਕਰਵਾਇਆ, ਅਲਟਰਾਸਾਊਂਡ ਕਰਵਾਇਆ ਆਪਣਾ, ਕੁਛ ਨਹੀਂ ਹੈ।
ਨਹੀਂ, ਕਿਹਨਾਂ ਨੇ ਤੁਹਾਨੂੰ ਕਿਹਾ, ਘਰਦਿਆਂ ਨੇ? ਅੱਛਾ, ਤੁਸੀਂ ਆਪ ਅੱਛਾ, ਇਹਨਾਂ ਨੇ ਮਨ ਦੇ ਵਿੱਚ ਸੋਚਿਆ ਵੀ ਮੈਂ ਇੱਕ ਵਾਰੀ ਆਪਣਾ ਸ਼ੱਕ ਜਿਹੜਾ ਕਢਵਾ ਕੇ ਵੇਖ ਲਵਾਂ।
ਆਪਣਾ ਸ਼ੱਕ, ਮੈਨੂੰ ਇਹ ਸ਼ੱਕ।
ਕਿੱਦਣ ਕਰਵਾਇਆ ਵਾ?
19 ਤਰੀਕ ਨੂੰ।
ਹਾਲੇਲੂਇਆ।
ਹਾਲੇਲੂਇਆ।
19 ਤਰੀਕ ਨੂੰ ਫਿਰ ਜਦੋਂ ਇਹ ਛੁੱਟੀ ਆਏ ਦਸੰਬਰ ਦੇ ਮਹੀਨੇ ਦੇ ਵਿੱਚ, ਵੱਡੇ ਦਿਨ ਕ੍ਰਿਸਮਸ ਨੂੰ ਵੇਖਣ ਦੇ ਵਾਸਤੇ, ਇਹਨਾਂ ਦੇ ਮਨ 'ਚ ਇਹ ਚੱਲ ਰਿਹਾ ਸੀ ਕਿ ਮੈਂ ਇੱਕ ਵਾਰੀ ਚੈੱਕ ਤੇ ਕਰਾ ਕੇ ਵੇਖਾਂ, ਕਿਤੇ ਇੱਧਰ ਉੱਧਰ ਨਾ ਲੱਗੀ ਹੋਵੇ, ਕਿਤੇ ਤਾਂਹ ਨਾ ਚੜ੍ਹ ਗਈ ਹੋਵੇ। ਹਾਲੇਲੂਇਆ।
ਹਾਲੇਲੂਇਆ। ਮੈਂ ਡਾਕਟਰ ਨੂੰ ਬੋਲਿਆ, ਹਾਂ, ਤੇ ਚੰਗੀ ਤਰ੍ਹਾਂ ਕਰੋ, ਉਹ ਗੁੱਲੀ ਜਿਹੀ ਫੇਰਦੇ ਨਾ, ਮੈਂ ਚੰਗੀ ਤਰ੍ਹਾਂ ਫੇਰੋ ਭਾਈ, ਵੇਖਿਓ ਕਿਤੇ ਸਾਈਡ ਰੂਟ ਤੇ ਹੋਵੇ। ਆਂਹਦਾ ਵੀ ਕੁਝ ਨਹੀਂ ਆ, ਜਾ ਤੂੰ, ਐਸ਼ ਕਰ।
ਉਹ ਕਹਿੰਦੇ ਗੁੱਲੀ ਜਿਹੀ ਫੇਰਦੇ ਆ। ਉਹ ਸੱਚਮੁੱਚ ਮਲਮ ਜਿਹੀ ਲਗਾ ਕੇ ਤੇ ਉਹ ਕੀ ਕਰਦੇ ਆ, ਕਦੀ ਇੱਧਰ ਨੂੰ, ਕਦੀ ਇੱਧਰ ਨੂੰ, ਕਦੀ ਇੱਧਰ ਨੂੰ। ਤਾਂ ਮੈਂ ਕਹਿੰਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਭਾਵੇਂ ਤੁਸੀਂ ਇੱਧਰ ਨੂੰ ਵੀ ਕਰੋ, ਕਿਤੇ ਅੜੀ ਫਸੀ ਨਹੀਂ, ਉਹ ਨਿਕਲ ਚੁੱਕੀ ਹੈ। ਜ਼ੋਰਦਾਰ ਖੁਦਾ ਦੇ ਵਾਸਤੇ ਤਾਰੀਫ ਕਰਾਂਗੇ। ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਉਹ ਨਿਕਲ ਚੁੱਕੀ ਆ, ਉਹ ਕਿਤੇ ਫਸੀ ਨਹੀਂ ਆ, ਕਿਉਂਕਿ ਯਿਸੂ ਨੇ ਆਪਣੀ ਸ਼ਿਫਾ ਵਾਲਾ ਹੱਥ ਵਧਾ ਕੇ ਕੀ ਕਰ ਦਿੱਤਾ? ਉਹ ਪੱਥਰੀ ਨੂੰ ਬਾਹਰ ਕੱਢ ਦਿੱਤਾ ਵਾ। ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਜਿਨ੍ਹਾਂ ਦੇ ਅਜੇ ਵੀ ਕੋਈ ਪ੍ਰੋਬਲਮ ਆ?
ਮੈਂ ਤਾਂ ਸਾਰੀ ਕਲੀਸਿਆ ਨੂੰ ਇਹ ਕਹਿਣਾ ਵੀ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰੋ ਜਿੰਨਾ ਹੋ ਸਕਦਾ ਵਾ। ਦਿਨ ਕਰੋ, ਤਿੰਨ ਟਾਈਮ ਲਗਭਗ ਪ੍ਰਾਰਥਨਾ ਕਰੋ, ਸਵੇਰੇ, ਸ਼ਾਮ ਤੇ ਦੁਪਹਿਰ ਨੂੰ ਪੱਕਾ ਪ੍ਰਾਰਥਨਾ ਕਰਨੀ, ਬਾਈਬਲ ਪੜ੍ਹਨੀ ਹੈ।
ਕਿਤੇ ਵੀ ਤੁਸੀਂ ਹੈਗੇ ਜੋ, ਤਿੰਨ ਟਾਈਮ ਪ੍ਰੇਅਰ, ਵਚਨ ਤੇ ਬਾਈਬਲ ਨੂੰ ਕੀ ਕਰਨਾ ਵਾ? ਪੜ੍ਹਦੇ ਰਹਿਣਾ ਵਾ।
ਮੰਨ ਲਓ ਤੁਹਾਡੇ ਕੋਲ ਬਾਈਬਲ ਨਹੀਂ ਆ ਤੇ ਤੁਸੀਂ ਦੋ ਆਇਤਾਂ ਯਾਦ ਕਰ ਲਓ, ਉਹਨੂੰ ਦੁਹਰਾ ਲਓ।
ਸਭ ਹੱਥ ਉਠਾ ਕੇ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਇਹ ਫੌਜੀ ਬੰਦੇ ਨੇ, ਕੁਝ ਵੀ ਹੋ ਜੇ ਪਿੱਛੇ ਹਟਣ ਵਾਲੇ ਹੁੰਦੇ ਨਹੀਂ ਆ। ਹਾਲੇਲੂਇਆ।
ਹਾਲੇਲੂਇਆ।
ਇਹਨਾਂ ਨੂੰ ਇੱਕੋ ਗੱਲ ਸਿਖਾਈ ਹੁੰਦੀ ਆ, ਪਿੱਛੇ ਨਹੀਂ ਮੁੜਨਾ, ਬਲਕਿ ਕਿੱਧਰ ਨੂੰ ਜਾਣਾ? ਅੱਗੇ ਜਾਣਾ। ਹਾਲੇਲੂਇਆ।
ਹਾਲੇਲੂਇਆ।
ਔਰ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ASI rank ਦੇ ਨਾਲ ਪਰਮੇਸ਼ਰ ਨੇ ਬਲੈਸ ਕੀਤਾ ਵਾ, ਆਸ਼ੀਸ਼ ਕੀਤਾ ਵਾ। ਇਹਨਾਂ ਨੂੰ ਇੰਨਾ ਖੁਦਾ ਨੇ ਵਧਾਇਆ ਵਾ, ਇਹ ਫਿਰ ਵੀ ਪ੍ਰਭੂ ਦੇ ਸਨਮੁਖ ਆਪਣੇ ਆਪ ਨੂੰ ਡਾਊਨ ਕਰਦੇ ਨੇ।